ਮੇਰੀ ਗਵਾਹੀ ਮੇਰੀ ਭੈਣ ਦੀ ਗਵਾਹੀ ਆ। ਪਿਛਲੇ ਸ਼ਨੀਵਾਰ ਉਹ ਯਾਨੀ ਕਿ ਵੀਰਵਾਰ ਹੀ ਘਰ ਛੱਡ ਕੇ ਚਲੀ ਗਈ ਸੀਗੀ। ਉਹ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਕਾਫੀ ਰਹਿੰਦਾ ਹੁੰਦਾ ਸੀਗਾ। ਫਿਰ ਸ਼ਨੀਵਾਰ ਹੀ ਮੈਂ ਆ ਕੇ ਪਾਸਟਰਾਂ ਤੋਂ ਪ੍ਰਾਰਥਨਾ ਕਰਾਈ। ਮੈਂ ਕਿਹਾ, ਪਾਸਟਰ ਜੀ, ਇੱਦਾਂ ਕਰਕੇ ਭੈਣ ਦੇ ਨਾਲ ਹੋ ਗਿਆ ਵਾ ਕਿ ਘਰ ਛੱਡ ਕੇ ਚਲੀ ਗਈ, ਤੁਸੀਂ ਪ੍ਰੇਅਰ ਕਰੋ ਵੀ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ। ਪਾਸਟਰਾਂ ਨੇ ਪ੍ਰੇਅਰ ਕੀਤੀ ਆ ਤੇ ਫਿਰ ਸ਼ਾਮ ਨੂੰ ਹੀ ਪਾਸਟਰ ਜੀ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ ਤੇ ਆਪਾਂ ਪ੍ਰੇ ਕਰਦੇ ਹਾਂ ਤੇ ਬਿਲਕੁਲ ਠੀਕ ਹੋਊਗੀ ਜਿੱਥੇ ਵੀ ਹੋਈ ਤਾਂ। ਪਰ
ਭੈਣ ਦਾ ਨਾਮ ਵੀਰਪਾਲ ਹੈ ਤੇ ਇਹ ਪਿੰਡ ਬਡੂਵਾਲ ਦੇ ਰਹਿਣ ਵਾਲਾ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਜ਼ਿੰਦਗੀ ਵਿੱਚ ਕੀ ਚਮਤਕਾਰ ਕੀਤਾ। ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਮੇਰੀ ਭੈਣ ਦੀ ਗਵਾਹੀ ਆ। ਪਿਛਲੇ ਸ਼ਨੀਵਾਰ ਉਹ ਯਾਨੀ ਕਿ ਵੀਰਵਾਰ ਹੀ ਘਰ ਛੱਡ ਕੇ ਚਲੀ ਗਈ ਸੀਗੀ। ਉਹ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਕਾਫੀ ਰਹਿੰਦਾ ਹੁੰਦਾ ਸੀਗਾ, ਪਰ ਪਾਸਟਰ ਤੋਂ ਪ੍ਰਾਰਥਨਾ ਕਰਾਉਂਦੇ ਰਹੇ, ਘਰ ਠੀਕ ਹੋ ਜਾਂਦਾ ਸੀਗਾ। ਪਰ ਇੱਕ ਦਿਨ ਕੁਛ ਜ਼ਿਆਦਾ ਹੀ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਹੋ ਗਿਆ ਸੀਗਾ। ਉਹ ਲੜਾਈ ਕਲੇਸ਼ ਹੋਣ ਕਾਰਨ ਹੀ ਉਹ ਘਰ ਛੱਡ ਕੇ ਚਲੀ ਗਈ ਸੀਗੀ। ਉਹਨੇ ਕਿਸੇ ਨੂੰ ਨਹੀਂ ਘਰ ਦੇ ਵਿੱਚ ਦੱਸਿਆ। ਜਦੋਂ ਘਰ ਛੱਡ ਕੇ ਗਈ ਚਲੀ, ਜਦੋਂ ਅਸੀਂ ਉਹਨਾਂ ਨੂੰ ਫੋਨ ਲਾਉਂਦੇ ਸੀਗੇ ਜਵਾਕਾਂ ਨੂੰ, ਉਹ ਕਹਿੰਦੇ ਸੀ ਮੰਮੀ ਘਰੇ ਆ। ਤੇ ਜਦੋਂ ਅਸੀਂ ਉਹਦੇ ਘਰ ਵਾਲੇ ਨੂੰ ਫੋਨ ਲਾਉਂਦੇ ਸੀਗੇ, ਉਹ ਵੀ ਕਹਿੰਦਾ ਹੁੰਦਾ ਅਸੀਂ ਘਰੇ ਆ, ਪਰ ਅਸੀਂ ਉਹਨਾਂ ਨੂੰ ਦੋ ਦਿਨ ਸਾਡੀ ਗੱਲ ਨਹੀਂ ਹੋਈਗੀ। ਅਸੀਂ ਕਿਹਾ ਵੀ ਕੋਈ ਗੱਲ ਆ ਵੀ ਜਿਹੜੇ ਉਹ ਫੋਨ ਨਹੀਂ ਲ- ਵੀ ਸਾਡੀ ਗੱਲ ਨਹੀਂ ਹੋਈਗੀ, ਤੇ ਅਸੀਂ ਪਰੇਸ਼ਾਨ ਜਿਹੇ ਹੋ ਗਏ। ਫਿਰ ਅਸੀਂ ਇੱਦਾਂ ਕਰਕੇ ਹੀ ਮੁੰਡੇ ਨੂੰ ਫੋਨ ਲਾਇਆ, ਸਾਰੇ ਰਿਸ਼ਤੇਦਾਰਾਂ 'ਚ ਵੀ ਫੋਨ ਲਾਇਆ ਵੀ ਭੈਣ ਤੁਹਾਡੇ ਕੋਲ ਆਈ ਹੈ। ਸਾਨੂੰ ਸਾਰਿਆਂ ਨੇ ਕਹਿ ਤਾ ਵੀ ਕਿਤੇ ਨਹੀਂ ਆਈਗੀ। ਫਿਰ ਸ਼ਨੀਵਾਰ ਮੈਂ ਪ- ਸਾਨੂੰ ਉਹਨਾਂ ਨੇ ਦੱਸਿਆ ਨਹੀਂ, ਫਿਰ ਸ਼ਨੀਵਾਰ ਸਾਨੂੰ ਪਤਾ ਲੱਗਿਆ ਵੀ ਉਹ ਗਈ, ਘਰ ਛੱਡ ਕੇ ਗਈ ਚਲੀ। ਫਿਰ ਸ਼ਨੀਵਾਰ ਹੀ ਮੈਂ ਆ ਕੇ ਪਾਸਟਰਾਂ ਤੋਂ ਪ੍ਰਾਰਥਨਾ ਕਰਾਈ। ਮੈਂ ਕਿਹਾ, ਪਾਸਟਰ ਜੀ, ਇੱਦਾਂ ਕਰਕੇ ਭੈਣ ਦੇ ਨਾਲ ਹੋ ਗਿਆ ਵਾ ਕਿ ਘਰ ਛੱਡ ਕੇ ਚਲੀ ਗਈ, ਤੁਸੀਂ ਪ੍ਰੇਅਰ ਕਰੋ ਵੀ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ। ਪਾਸਟਰਾਂ ਨੇ ਪ੍ਰੇਅਰ ਕੀਤੀ ਆ ਤੇ ਫਿਰ ਸ਼ਾਮ ਨੂੰ ਹੀ ਪਾਸਟਰ ਜੀ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ ਤੇ ਆਪਾਂ ਪ੍ਰੇ ਕਰਦੇ ਹਾਂ ਤੇ ਬਿਲਕੁਲ ਠੀਕ ਹੋਊਗੀ ਜਿੱਥੇ ਵੀ ਹੋਈ ਤਾਂ। ਪਰਮੇਸ਼ਰ ਦਾ ਧੰਨਵਾਦ ਕਰਦੇ। ਜਿੱਦਾਂ ਹੀ ਰੱਬ ਨੇ ਦਾਸਾਂ ਨੇ ਪ੍ਰੇਅਰ ਕੀਤੀ ਆ, ਸ਼ਾਮ ਨੂੰ ਜਦੋਂ ਸ਼ਾਮ ਨੂੰ ਉਹਦਾ ਪਤਾ ਲੱਗ ਗਿਆ ਸੀ ਕਿ ਉਹ ਨਾਨਕਿਆਂ ਦੇ ਘਰ ਚਲੀ ਗਈ ਸੀਗੀ, ਉਹ ਬਿਲਕੁਲ ਸਹੀ ਸਲਾਮਤ ਆ, ਬਿਲਕੁਲ ਠੀਕ ਆ। ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ, ਰੱਬ ਦੇ ਦਾਸਾਂ ਦਾ ਵੀ ਬਹੁਤ ਧੰਨਵਾਦ ਕਰਦੇ। ਇਹਨਾਂ ਦੀਆਂ ਪ੍ਰੇਮਾਂ ਦੁਆਵਾਂ ਦੇ ਨਾਲ ਭੈਣ ਬਿਲਕੁਲ ਠੀਕ ਆ, ਉਹਨੂੰ ਕੋਈ ਵੀ ਆਂਚ ਨਹੀਂ ਆਏਗੀ। ਉਹ ਕਹਿੰਦੀ ਮੈਂ ਬਿਲਕੁਲ ਠੀਕ ਆ। ਪਰਮੇਸ਼ਰ ਤੇ ਰੱਬ ਦੇ ਦਾਸਾਂ ਦਾ ਬਹੁਤ ਧੰਨਵਾਦ ਕਰਦੇ।
ਹਾਲੇਲੂਇਆ। ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆ ਗਿਆ। ਮਹਾ ਅਭਿਸ਼ੇਕ, ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆ ਗਿਆ। ਯੀਸ਼ੂ ਦਾ ਮਹਾ ਅਭਿਸ਼ੇਕ ਆ ਗਿਆ। Hallelujah, hallelujah.
ਬਾਕੀ ਦੂਜੀ ਗੱਲ ਇਹ ਆ ਕਿ ਉਹ ਵੀਰਵਾਰ ਉਹਨੂੰ ਲੈਣ ਵਾਸਤੇ ਆਏ ਸੀ। ਅਸੀਂ ਵੀਰਵਾਰ ਉਹਨੂੰ ਜਲੰਧਰ ਲੈ ਕੇ ਜਾਣਾ ਸੀਗਾ। ਅਸੀਂ ਕਿਹਾ ਵੀ ਤੂੰ ਉੱਥੇ ਚੱਲੀ ਸਾਡੇ ਨਾਲ ਉਹ, ਪਰ ਵੀਰਵਾਰ ਹੀ ਭੈਣ ਨੂੰ ਲੈਣ ਵਾਸਤੇ ਆ ਗਏ ਆ ਤੇ ਉਹ ਕਹਿੰਦੀ ਵੀ ਮੈਂ ਜਾਣਾ ਨੀ ਗਾ ਮੈਂ ਤਾਂ। ਉਹ ਕਹਿੰਦਾ, ਉਹਦੇ ਘਰ ਵਾਲਾ ਕਹਿੰਦਾ ਮੈਂ ਤਲਾਕ ਦੇਣਾ ਵਾ। ਉਹ ਕਹਿੰਦੀ ਮੈਂ ਤਲਾਕ ਵੀ ਨਹੀਂ ਦੇਣਾ ਗਾ, ਵੀ ਮੈਂ ਜਾਣਾ ਵੀ ਨਹੀਂ ਗਾ। ਉਹ ਬਹੁਤ ਜ਼ਿਆਦਾ ਉਹਨਾਂ ਨੂੰ ਬੋਲੇ। ਮੈਂ ਕਿਹਾ ਕੋਈ ਗੱਲ ਨਹੀਂ, ਪਰਮੇਸ਼ਰ 'ਤੇ ਭਰੋਸਾ ਰੱਖ। ਮੈਂ ਅਸੀਂ ਪ੍ਰੇਅਰ ਕੀਤੀ ਸੀ ਕਿ ਪਰਮੇਸ਼ਰ ਜੋ ਵੀ ਕਰੇ ਤੂੰ ਚੰਗਾ ਹੋਵੇ, ਕੋਈ ਵੀ ਉਹਦੇ ਨਾਲ ਕੋਈ ਵੀ ਗਲਤ ਕਦਮ ਨਾ ਹੋਵੇ, ਕਿਉਂਕਿ ਜਦੋਂ ਸਾਡਾ ਹਸਬੈਂਡ ਆ ਨਾ, ਉਹ ਬਹੁਤ ਜ਼ਿਆਦਾ ਭੈੜਾ ਕਾਰਨ ਹੋਣ ਕਰਕੇ ਉਹਦੇ ਨਾਲ ਤਲਵਾਰ ਚੱਕ ਲੈਂਦਾ ਹੁੰਦਾ ਸੀਗਾ। ਇੱਦਾਂ ਦਾ ਉਹਨੂੰ ਜ਼ਿਆਦਾ ਗੁੱਸਾ ਆਉਂਦਾ ਹੁੰਦਾ ਸੀਗਾ, ਘਰ ਦੇ ਉੱਤੇ ਸਭ 'ਤੇ ਹੀ ਇੱਦਾਂ ਕਰਦਾ ਹੁੰਦਾ ਸੀਗਾ। ਪਰ ਉਹ ਨਾਨਕਿਆਂ ਦੇ ਘਰ ਵੀਰਵਾਰ ਉਹ ਲੈਣ ਵਾਸਤੇ ਆਏ ਸੀਗੇ, ਪਰ ਭੈਣ ਗਈ ਨਹੀਂ। ਭੈਣਾਂ ਦੀ ਮੈਂ ਹਜੇ ਜਾਣਾ ਨੀ ਗਾ।
ਤੇ ਪਰ ਪਰਮੇਸ਼ਰ ਦਾ ਧੰਨਵਾਦ ਕਰਦੇ, ਹੁਣ ਉਹ ਫੋਨ ਲਾਉਂਦਾ ਪਿਆ ਵਾ ਕਿ ਅ, ਮੇ- ਇਹਨੂੰ ਛੱਡ ਕੇ ਜਾਓ ਤੁਸੀਂ ਜਿਵੇਂ ਮਰਜ਼ੀ। ਸਾ ਭੈਣਾਂ ਨੂੰ ਸਾਨੂੰ ਫੋਨ ਲਾਉਂਦਾ ਸਾਰਿਆਂ ਨੂੰ ਵੀ ਤੁਸੀਂ ਇਹਨੂੰ ਛੱਡ ਕੇ ਜਾਓ। ਪਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਹ ਜ਼ਰੂਰ ਇੱਕ ਦਿਨ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਉਣਗੇ, ਸਾਡਾ ਵਿਸ਼ਵਾਸ ਆ। ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਵੱਡੀ ਜੁੰਬਿਸ਼ ਨਾਲ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ। ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ।